ਅੱਜ ਦੀ ਇਹ ਮੀਟਿੰਗ ਬੜੀ ਸ਼ਾਰਟ ਪੀਰੀਅਡ ਤੇ ਰੱਖੀ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਵੱਖ-ਵੱਖ ਸੈਂਟਰਾਂ ਤੋਂ ਆਵਾਜ਼ਾਂ ਆ ਰਹੀਆਂ ਸੀ ਕਿ ਦਸ ਪਰਸੈਂਟ ਚਾਵਲ ਹੈ ਜਿਹੜਾ, ਉਹਨੂੰ ਲਾਉਣ ਵਾਸਤੇ ਐਫ ਸੀ ਦੇ ਅਧਿਕਾਰੀ ਆਨਾਕਾਨੀ ਕਰ ਰਹੇ ਹਨ ਔਰ ਦਸ ਪਰਸੈਂਟ ਚਾਵਲ ਦੇ ਲਈ ਏਜੀਏ ਮਸ਼ੀਨਾਂ ਨੂੰ ਯੂਜ਼ ਲਈ, ਏਜੀਏ ਮਸ਼ੀਨਾਂ ਉਹ ਨੇ ਜਿਹੜੀਆਂ ਸਾਡੀਆਂ ਆਟੋਮੈਟਿਕ ਗ੍ਰੇਨ ਐਨਾਲਾਈਜ਼ਰ ਨੇ, ਜਿਹਦੇ ਨਾਲ ਇਹ ਕਰਪਸ਼ਨ ਖਤਮ ਹੋਈ ਸੀ। ਸੋ ਉਹਨਾਂ ਨੂੰ ਉਹਨਾਂ ਦੇ ਵਿੱਚ ਚਾਵਲ ਹੈ ਜਿਹੜਾ ਦੇਖਣ ਨੂੰ ਤਿਆਰ ਨਹੀਂ ਹੈਗੇ। ਉਹਦਾ ਮੇਨ ਲੌਜਿਕ ਇਹ ਹੈ ਕਿ ਇਹਦੇ ਨਾਲ ਜਿਹੜੀ ਸਾਡੀ ਕਰਪਸ਼ਨ ਘਟੀ ਸੀ। ਸਟਾਫ ਐਫ ਸੀ ਦਾ ਚਾਹੁੰਦਾ ਹੈ ਕਿ ਅਸੀਂ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇੰਡਸਟਰੀ ਨੂੰ ਲੁੱਟੀਏ, ਉਹਦੇ ਕਰਕੇ ਰੱਖਿਆ ਗਿਆ ਸੀ। ਦੋ ਤਿੰਨ ਇਸ਼ੂ ਨੇ ਸਾਡੇ। ਦੂਜਾ ਇਹ ਵੀ ਫੋਰਟੀਫਾਈਡ ਰਾਈਸ ਫੋਰਟੀਫਾਈਡ ਰਾਈਸ ਪੰਜਾਬ ਸਰਕਾਰ ਨੇ ਆਪਣੀ ਇੰਪੈਨਲਮੈਂਟ ਕਰਤੀ ਬੰਦਿਆਂ ਦੀ ਵੀ ਇਹਨਾਂ ਇਹਨਾਂ ਤੋਂ ਲੈ ਲਓ, ਪਰ ਉਹ ਇੰਪੈਨਲਮੈਂਟ ਜਿਹਦੀ ਕੀਤੀ ਹੈ, ਉਹਦਾ ਮਾਲ ਪਾਸ ਕਰਨਾ ਗਵਰਨਮੈਂਟ ਆਫ ਇੰਡੀਆ ਨੇ। ਉਹ ਜਿਹੜੀ ਸਪਲਾਈ ਹੈ, ਉਹ ਇੰਨੀ ਘੱਟ ਹੈ ਕਿ ਉਹ ਇੱਕ ਪਰਸੈਂਟ ਹੈ ਜੇ ਸੌ ਪਰਸੈਂਟ ਚਾਹੀਦੀ ਹੈ। ਸੋ ਉਹਦੇ 'ਚ ਅਗਰ ਕੋਈ ਐਫ ਆਰ ਕੇ ਯੂਨਿਟ ਵਾਲਾ ਮਾਲ ਦੇ ਵੀ ਰਿਹਾ, ਤਾਂ ਉਹ ਜਿਹੜਾ ਹੈਗਾ ਬਹੁਤ ਜ਼ਿਆਦਾ ਐਕਸਟਰਾ ਪੰਦਰਾਂ ਵੀਹ ਰੁਪਏ ਕਿਲੋ ਦੇ ਪੈਸੇ ਐਕਸਟਰਾ ਮੰਗ ਕੇ ਪੈਸੇ ਦੇ ਰਿਹਾ। ਸੋ ਇੰਡਸਟਰੀ ਇਸ ਉਹਦੇ ਤੋਂ ਬਹੁਤ ਦੁਖੀ ਸੀ। ਅੱਜ ਮੈਂ ਇੱਥੇ ਮੀਟਿੰਗ ਰੱਖ ਕੇ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਇਹਨਾਂ ਨੇ ਸਾਡਾ ਇਹ ਮਸਲੇ ਦੋਨੇ, ਫੋਰਟੀਫਾਈਡ ਰਾਈਸ ਸਰਕਾਰ ਲਵੇ, ਅਸੀਂ ਪੈਸੇ ਜਮ੍ਹਾਂ ਕਰਾਉਣ ਨੂੰ ਤਿਆਰ ਆ, ਪਰ ਪੰਜਾਬ ਸਰਕਾਰ ਇਹ ਚਾਹੁੰਦੀ ਵੀ ਸਾਨੂੰ ਕੁਛ ਨਾ ਹੋਵੇ, ਅਸੀਂ ਕਿਤੇ ਨਾ ਇੰਟਰਵੀਨ ਕਰੀਏ, ਕਿਉਂਕਿ ਪੰਜਾਬ ਸਰਕਾਰ ਨੇ ਪਹਿਲਾਂ ਵੀ ਸਾਨੂੰ ਜਦੋਂ ਜੀਐਸਟੀ ਸੀ ਅਠਾਰਾਂ ਪਰਸੈਂਟ ਇਹਦੇ ਫੋਰਟੀਫਾਈਡ ਰਾਈਸ ਤੇ, ਸਾਡੀ ਪੰਜਾਬ ਸਰਕਾਰ ਨੇ ਅਠਾਰਾਂ ਲੈ ਲਿਆ, ਜਦੋਂ ਕਿ ਹਰਿਆਣੇ ਦੇ ਵਿੱਚ ਉਹਨਾਂ ਨੇ ਪੰਜ ਲਿੱਤਾ। ਸਾਡੇ ਅਫਸਰ ਇੱਥੇ ਕੋਈ ਹੱਥ ਨਹੀਂ ਲਾਉਣਾ ਚਾਹੁੰਦੇ, ਆਪਣੇ ਆਪ ਨੂੰ ਡਰਦੇ ਨੇ। ਸੋ ਦੂਜੀ ਗੱਲ ਇਹ ਹੈ ਵੀ ਏਜੀਏ ਮਸ਼ੀਨਾਂ ਦਾ ਮਸਲਾ ਅਸੀਂ ਵੀ ਇਹਨਾਂ ਦੇ ਨੋਟਿਸ ਲਿਆਂਦਾ ਸਰਕਾਰ ਦੇ ਕਿ ਜਿਹੜਾ ਦਸ ਪਰਸੈਂਟ ਚਾਵਲ ਲੱਗਣਾ, ਇਹ ਇੰਪਰੂਵਡ ਰਾਈਸ ਹੈ ਦਸ ਪਰਸੈਂਟ ਰੋਕਣ ਵਾਲਾ, ਔਰ ਇਹਨੂੰ ਏਜੀਏ ਮਸ਼ੀਨਾਂ ਨਾਲ ਦੇਖਿਆ ਜਾਵੇ। ਪਰੰਤੂ ਸਰਹੰਦ ਸੈਂਟਰ ਦੇ ਉੱਤੇ ਏਜੀਏ ਮਸ਼ੀਨ ਪਈ ਹੈ, ਮਗਰ ਉਹਨੂੰ ਦੇਖਣ ਨੂੰ ਕੋਈ ਤਿਆਰ ਨਹੀਂ ਹੈ। ਸੋ ਇਹ ਕਰਪਸ਼ਨ ਦਾ ਨੰਗਾ ਚਿੱਟਾ ਡਾਂਸ ਹੈ ਜਿਹੜਾ ਚੱਲਣਾ ਜਾ ਰਿਹਾ, ਔਰ ਜਿਹੜੀ ਇਹ ਐਫ ਆਰ ਕੇ ਦੀ ਸਪਲਾਈ ਹੈ, ਬੜੀ ਬੁਰੀ ਤਰ੍ਹਾਂ ਜਿਹੜੀ ਹੈਗੀ ਹੈ ਤੋਂ ਬੰਦੇ ਪੀੜਤ ਨੇ। ਸੋ ਇਸ ਕਰਕੇ ਅਸੀਂ ਅੱਜ ਆਏ ਹਾਂ ਔਰ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇੰਡੀਆ ਲੈਵਲ ਤੇ ਵੀ ਲੜਾਈ ਨੂੰ ਲੈ ਕੇ ਜਾਵਾਂਗੇ ਔਰ ਪੰਜਾਬ ਦੇ ਵਿੱਚ ਰੀਸੈਂਟਲੀ ਜਨਰਲ ਹਾਊਸ ਦੀ ਮੀਟਿੰਗ ਬੁਲਾ ਕੇ ਫੈਸਲਾ ਕੀਤਾ ਜਾਊਗਾ। ਔਰ ਜੇਕਰ ਪੰਜ ਸੱਤ ਦਿਨਾਂ ਦੇ ਵਿੱਚ, ਮੈਂ ਕਹਿੰਦਾ ਪੰਜ ਦਿਨਾਂ 'ਚ, ਛੇ ਦਿਨਾਂ ਦੇ ਵਿੱਚ ਵਿੱਚ ਜੇਕਰ ਇਹ ਨਾ ਸੂਤ ਹੋਇਆ ਸਾਡਾ ਕੰਮ, ਤਾਂ ਜਨਰਲ ਹਾਊਸ ਦੀ ਮੀਟਿੰਗ ਅਸੀਂ ਪਲਾਨ ਕਰ ਲੈਣੀ ਹੈ। ਜਨਰਲ ਹਾਊਸ ਦੀ ਮੀਟਿੰਗ ਰੱਖ ਕੇ ਇਹ ਦੋਨੇ ਮੁੱਦਿਆਂ ਦੇ ਉੱਤੇ ਜੋ ਉੱਥੇ ਹੋਏਗਾ, ਅਗਲਾ ਸੰਘਰਸ਼ ਅਸੀਂ ਜਾਰੀ ਕਰ ਦੇਣਾ ਔਰ ਉਹਦੇ 'ਚ ਜਿਵੇਂ ਮੇਰੀ ਐਸੋਸੀਏਸ਼ਨ ਦੇ ਨੁਮਾਇੰਦੇ ਕਹਿਣਗੇ, ਇਹਦਾ ਅਸੀਂ ਮੁਕੰਮਲ ਬਾਈਕਾਟ ਕਰ ਦਾਂਗੇ। ਔਰ ਜਿੰਨਾ ਚਿਰ ਸਰਕਾਰ ਨੂੰ ਚਾਹੀਦਾ ਕਿ ਉਹ ਕਸਟਮ ਮਿਲਡ ਰਾਈਸ ਕੇਂਦਰ ਤੋਂ ਲਵੇ, ਜੇ ਐਫ ਆਰ ਕੇ ਫੇਲ ਚ ਸਪਲਾਈ 'ਚ ਫੇਲ ਨੇ, custom milled rice C M R rice ਇਹ ਹੁੰਦਾ ਵੀ ਉਹਦੇ 'ਚ ਐਫ ਆਰ ਕੇ ਨਹੀਂ ਪੈਣਾ ਹੁੰਦਾ।
ਔਰ ਦਸ ਪਰਸੈਂਟ ਜਿਹੜਾ ਚਾਵਲ ਹੈ ਉਹ ਮਸ਼ੀਨਾਂ ਰਾਹੀਂ ਦੇਖੇ, ਵਰਨਾ ਪੰਜਾਬ ਸਰਕਾਰ ਦੀ ਮਿਲਿੰਗ ਹੈ ਜਿਹੜੀ ਉਹ ਬਿਲਕੁਲ ਨਹੀਂ ਹੋਣੀ। ਪੰਜਾਬ ਸਰਕਾਰ ਨੂੰ ਐਕਟਿਵ ਹੋ ਕੇ ਕੰਮ ਕਰਨਾ ਪਊਗਾ, ਕੇਂਦਰ ਦੇ ਨਾਲ ਬਿਲਕੁਲ ਲੜਾਈ ਲੜਨੀ ਪੈਣੀ ਹੈ, ਜਿਹਦੇ 'ਚ ਐਸੋਸੀਏਸ਼ਨ ਉਹਨਾਂ ਦਾ ਸਾਥ ਦੇਊਗੀ ਤੇ ਪੰਜਾਬ ਸਰਕਾਰ ਨੂੰ ਇਹ ਨਹੀਂ ਹੈਗਾ ਕਿ ਬੈਠ ਕੇ ਦੇਖੀ ਜਾਣਗੇ ਵੀ ਕੀ ਹੋ ਰਿਹਾ।
ਸਰਕਾਰ ਨਾਲ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸਰਕਾਰ ਨੂੰ ਜੀ ਅਸੀਂ ਮਤਲਬ ਪਿੱਛੇ ਵੀ ਸੈਕਟਰੀ ਫੂਡ ਦੇ ਨਾਲ ਮੀਟਿੰਗ ਰੱਖੀ, ਐਫ ਆਰ ਕੇ ਦੇ ਇਸ਼ੂ ਦੇ ਉੱਤੇ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਅਸੀਂ ਪੋਰਟਲ ਬਣਾ ਦਿਆਂਗੇ ਵੀ ਜਿਹੜਾ ਬੰਦਾ ਪਹਿਲਾਂ ਅਪਲਾਈ ਕਰੂ ਉਹਨੂੰ ਮਿਲ ਜਾਣਗੇ, ਪਰ ਸਪਲਾਈ ਉਹ ਬੜੀ ਘੱਟ ਹੈ। ਅਪ ਮਤਲਬ ਇੱਕ ਤਾਂ ਹੁੰਦਾ ਨਾ ਵੀ ਮਾਲ ਜਿੰਨਾ ਸਾਨੂੰ ਚਾਹੀਦਾ, ਹਾਲੇ ਤਾਂ ਇੱਕ ਪਰਸੈਂਟ ਮਾਲ ਤਿਆਰ ਹੋ ਰਿਹਾ। ਅੱਜ ਮਹੀਨਾ ਕਿਹੜਾ ਆ ਗਿਆ? ਦਸੰਬਰ ਜੀ। ਸੋ ਜਿਹੜੀ ਇਹ ਲੇਟ ਜਿਹੜੀ ਹੋ ਰਹੀ ਹੈ, ਡਿਲੇ ਹੋ ਰਹੀ ਹੈ ਮਿਲਿੰਗ ਦੇ ਵਿੱਚ, ਇਹ ਸਾਡੇ ਵਾਸਤੇ ਇੰਡਸਟਰੀ ਵਾਸਤੇ ਹਾਰਮਫੁਲ ਹੈ। ਤਿੰਨ ਤਿੰਨ ਮਹੀਨੇ ਦੀਆਂ ਸਾਡੀਆਂ ਲੇਬਰਾਂ ਪੈ ਗਈਆਂ। ਸਰਕਾਰ ਦੇ ਮਤਲਬ ਕਿਸੇ ਦੇ ਕੋਈ ਜੂੰ ਨਹੀਂ ਕੰਨ ਤੇ ਰੈਂਗਦੀ ਵੀ ਇਹ ਸ਼ੈਲਰ ਵਾਲੇ ਭੜਕਦੇ ਫਿਰਦੇ ਨੇ, ਇਹਦਾ ਕੀ ਕਰੀਏ? ਹਰ ਬੰਦਾ ਆਪਣੇ ਆਪ ਨੂੰ ਸੇਵ ਕਰਦਾ, ਐਫ ਸੀ ਤੋਂ ਡਰਦੇ ਨੇ। ਐਫ ਸੀ ਆਈ ਤੋਂ ਜਿਹੜਾ ਵੀ ਹੈ ਪੰਜਾਬ ਸਰਕਾਰ ਦਾ ਅਧਿਕਾਰੀ, ਥੱਲੇ ਵਾਲੇ ਅਧਿਕਾਰੀਆਂ ਤੋਂ ਡਰੀ ਜਾਂਦੇ ਨੇ ਐਫ ਸੀ ਆਈ ਤੋਂ। ਸੋ ਇਹ ਸਾਨੂੰ ਲੱਗਦਾ ਕਿ ਸਾਨੂੰ ਇਹ ਗੱਲ ਜਿਹੜਾ ਹੈ ਇਹਦੇ ਤੇ ਜ਼ੋਰ ਨਾਲ ਅਸੀਂ ਲੜਾਈ ਲੜਾਂਗੇ। ਮੈਂ ਇਹਨੂੰ ਨੈਸ਼ਨਲ ਲੈਵਲ ਤੇ ਕਰਾਂਗੇ, ਕਿਉਂਕਿ ਜਿਹੜੀ ਇਹ ਹੈ ਆਟੋਮੈਟਿਕ ਗ੍ਰੇਨ ਅਨਾਲਾਈਜ਼ਰ, ਇਹ ਸਾਡੇ ਮਾਨਨੀय ਜਿਹੜੇ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਡਿਜੀਟਲ ਇੰਡੀਆ ਹੈ ਪ੍ਰੋਗਰਾਮ ਆ, ਉਹਦੇ ਤਹਿਤ ਫੇਸਲੈਸ ਪਾਲਿਸੀ ਬਣਾਈ ਗਈ ਸੀ ਕਿ ਕਰਪਸ਼ਨ ਨੂੰ ਖਤਮ ਕਰਨਾ, ਪਰ ਐਫ ਸੀ ਦੇ ਵਿੱਚ ਕਰਪਸ਼ਨ ਨੂੰ ਖਤਮ ਕਰਨਾ ਉਹਨਾਂ ਦੇ ਹਾਜ਼ਮ ਨਹੀਂ ਆ ਰਹੀ ਸੀ, ਤੋਂ ਇਹ ਕਾਫੀ ਘੱਟ ਹੋਈ ਹੈ। ਸੋ ਉਹਦੇ ਵਾਸਤੇ ਅਸੀਂ ਇਹ ਅਗਲੀ ਲੜਾਈ ਲੜਨ ਵਾਸਤੇ ਤਿਆਰੀ ਕਰ ਰਹੇ ਹਾਂ। ਜੇਕਰ ਇਹਨਾਂ ਨੇ ਨਾ ਕੀਤਾ ਤਾਂ ਸਾਡੀ ਇਹ ਲੜਾਈ ਮਤਲਬ ਅਸੀਂ ਨੈਸ਼ਨਲ ਲੈਵਲ ਤੇ ਵੀ ਲੈ ਕੇ ਜਾਵਾਂਗੇ।
ਤੁਸੀਂ ਕੀ ਸਮਝਦੇ ਹੋ ਵੀ ਇਹ ਭ੍ਰਿਸ਼ਟਾਚਾਰ ਮਜਬੂਰ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਨੰਗਾ ਚਿੱਟਾ ਡਾਂਸ ਹੈ ਜੀ। ਸਾਨੂੰ ਮੈਂ ਅਸੀਂ ਕਹਿੰਦੇ ਵੀ ਸਾਨੂੰ ਦੱਸੋ, ਜਦੋਂ ਇੱਕ ਏਜੀ ਮਸ਼ੀਨ ਨਾਲ ਲੱਗਿਆ ਚੌਲ, ਅਸੀਂ ਕਹਿੰਦੇ ਸਾਨੂੰ ਕਰਪਸ਼ਨ ਬਚ ਗਈ, ਕੰਜ਼ਿਊਮਰ ਖਾਣ ਵਾਲੇ ਨੂੰ ਕੋਈ ਕੰਪਲੇਂਟ ਨਹੀਂ ਹੈ ਜੀ, ਤੇ ਦਰਦ ਕਿਹਦੇ ਹੋ ਰਿਹਾ? ਦਰਦ ਐਫਸੀ ਦੇ ਸਟਾਫ ਦੇ ਹੋ ਰਿਹਾ ਤੇ ਨਾਲ ਮਿਲ ਕੇ ਮਿਨਿਸਟਰੀ ਦੇ ਬੰਦੇ। ਜਿਹੜੀ ਮਿਨਿਸਟਰੀ ਅੱਗੇ ਬਚਾਉਂਦੀ ਹੁੰਦੀ ਹੈ, ਮਿਨਿਸਟਰੀ ਦੇ ਬੰਦੇ ਵਿੱਚ ਸਾਡੇ ਪਾਰਟੀ ਕੋਲ ਜਿਹੜੇ ਟੈਕਨੀਕਲ ਬੰਦੇ ਨੇ, ਉਹਨਾਂ ਨੇ ਮਿਲ ਕੇ ਇੱਕ ਚਾਲ ਚੱਲ ਲਈ ਹੈ ਕਿ ਆਪਾਂ ਲੁੱਟਣਾ ਕਿਵੇਂ ਹੈ। ਉਹ ਇਸ ਕਰਕੇ ਉਹ ਚਾਲ ਦਾ ਇੱਕ ਹਿੱਸਾ ਇਹ ਇਹ ਰਲ ਕੇ ਲੁੱਟਣਾ ਚਾਹੁੰਦੇ ਨੇ ਇੰਡਸਟਰੀ ਨੂੰ, ਤੇ ਇਹਨਾਂ ਨੂੰ ਚਾਵਲ ਦੀ ਲੋੜ ਨਹੀਂ ਹੈਗਾ। ਪਰ ਮੈਂ ਨਹੀਂ, ਅਸੀਂ ਇਹ ਇੰਡਸਟਰੀ ਨੂੰ ਲੁੱਟਣ ਨਹੀਂ ਦਿਆਂਗੇ, ਕਿਉਂਕਿ ਇੰਡਸਟਰੀ ਨੂੰ ਇਸ ਤਰੀਕੇ ਨਾਲ ਜਿਹੜੀ ਅਸੀਂ ਬੜੀ ਫਲੋਰਿਸ਼ ਕੀਤੀ ਹੈ, ਜੇ ਇਸ ਤਰੀਕੇ ਨਾਲ ਚੱਲਦੀ ਰਹੀ ਤਾਂ ਸਾਡਾ ਦਿਨ ਦੂਰ ਨਹੀਂ ਹੋਇਆ ਕਿ ਇੰਡਸਟਰੀ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਜਾਏਗੀ।
ਇਹ ਸਟੇਟ ਪੰਜਾਬ ਦੀ ਗੱਲ ਹੈ ਕਿ ਨੈ- ਅਹ ਕੇਂਦਰ ਦੀ ਗੱਲ?
ਇਹ ਅੱਜ ਦੀ ਪੰਜਾਬ ਦੀ ਗੱਲ ਹੈ ਤੇ ਅਸੀਂ ਕੇਂਦਰ ਵਾਸਤੇ ਮਤਲਬ ਜਿਹੜੀ ਮੀਟਿੰਗ ਹੈ ਮੰਗਲਵਾਰ, ਟਿਊਜ਼ਡੇ, ਆਉਣ ਵਾਲੇ ਮੰਗਲਵਾਰ ਨੂੰ ਅਸੀਂ ਦਿੱਲੀ 'ਚ ਰੱਖ ਰਹੇ ਹਾਂ। ਤੇ ਇਹ ਮੈਂ ਅੱਜ ਪੰਜਾਬ ਵੱਲੋਂ ਮੈਸੇਜ ਦੇ ਰਿਹਾ ਕਿ ਹਾਂ, ਇਹ ਕੰਮ ਜਿਹੜਾ ਅਸੀਂ ਸਟਾਰਟ ਕਰਤਾ, ਤੇ ਤਾਂ ਕਿ ਪੰਜਾਬ ਸਰਕਾਰ ਅਵੇਅਰ ਹੋ ਕੇ ਸਾਨੂੰ ਕਸਟਮ ਬਿਲਡਿੰਗ ਰਾਈਸ ਦੀ ਉਹਦੇ ਵਾਸਤੇ ਲੈ ਕੇ ਦੇਵੇ। ਜਿੰਨਾ ਚਿਰ ਸਪਲਾਈ ਨਹੀਂ ਪੂਰੀ ਹੁੰਦੀ, ਅਸੀਂ ਸਾਰੇ ਆਰਡਰ ਪਾਵਾਂਗੇ ਤੇ ਪੰਜਾਬ ਸਰਕਾਰ ਇਮੀਡੀਏਟਲੀ ਸਾਡਾ ਸੀਐਮਆਰ ਲਵਾਏਗੀ, ਪਰ ਲਵਾਏਗੀ ਮਸ਼ੀਨਾਂ ਦੇ ਨਾਲ। ਜੇ ਉਹਨਾਂ ਨੇ ਕਿ ਆਨਾਕਾਨੀ ਕੀਤੀ ਮਸ਼ੀਨਾਂ ਦੀ, ਫਿਰ ਅਸੀਂ ਸੀਐਮਆਰ ਵੀ ਨਹੀਂ ਲਾਵਾਂਗੇ। ਇਹ ਸਾਡਾ ਮੁੱਦਾ ਹੈ ਜੀ। ਅੱਜ ਦੀ ਇਹ ਮੀਟਿੰਗ ਬੜੀ ਸ਼ਾਰਟ ਪੀਰੀਅਡ ਤੇ ਰੱਖੀ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਵੱਖ-ਵੱਖ ਸੈਂਟਰਾਂ ਤੋਂ ਆਵਾਜ਼ਾਂ ਆ ਰਹੀਆਂ ਸੀ ਕਿ ਦਸ ਪਰਸੈਂਟ ਚਾਵਲ ਹੈ ਜਿਹੜਾ, ਉਹਨੂੰ ਲਾਉਣ ਵਾਸਤੇ ਐਫ ਸੀ ਦੇ ਅਧਿਕਾਰੀ ਆਨਾਕਾਨੀ ਕਰ ਰਹੇ ਹਨ ਔਰ ਦਸ ਪਰਸੈਂਟ ਚਾਵਲ ਦੇ ਲਈ ਏਜੀਏ ਮਸ਼ੀਨਾਂ ਨੂੰ ਯੂਜ਼ ਲਈ, ਏਜੀਏ ਮਸ਼ੀਨਾਂ ਉਹ ਨੇ ਜਿਹੜੀਆਂ ਸਾਡੀਆਂ ਆਟੋਮੈਟਿਕ ਗ੍ਰੇਨ ਐਨਾਲਾਈਜ਼ਰ ਨੇ, ਜਿਹਦੇ ਨਾਲ ਇਹ ਕਰਪਸ਼ਨ ਖਤਮ ਹੋਈ ਸੀ। ਸੋ ਉਹਨਾਂ ਨੂੰ ਉਹਨਾਂ ਦੇ ਵਿੱਚ ਚਾਵਲ ਹੈ ਜਿਹੜਾ ਦੇਖਣ ਨੂੰ ਤਿਆਰ ਨਹੀਂ ਹੈਗੇ। ਉਹਦਾ ਮੇਨ ਲੌਜਿਕ ਇਹ ਹੈ ਕਿ ਇਹਦੇ ਨਾਲ ਜਿਹੜੀ ਸਾਡੀ ਕਰਪਸ਼ਨ ਘਟੀ ਸੀ। ਸਟਾਫ ਐਫ ਸੀ ਦਾ ਚਾਹੁੰਦਾ ਹੈ ਕਿ ਅਸੀਂ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇੰਡਸਟਰੀ ਨੂੰ ਲੁੱਟੀਏ, ਉਹਦੇ ਕਰਕੇ ਰੱਖਿਆ ਗਿਆ ਸੀ। ਦੋ ਤਿੰਨ ਇਸ਼ੂ ਨੇ ਸਾਡੇ। ਦੂਜਾ ਇਹ ਵੀ ਫੋਰਟੀਫਾਈਡ ਰਾਈਸ ਫੋਰਟੀਫਾਈਡ ਰਾਈਸ ਪੰਜਾਬ ਸਰਕਾਰ ਨੇ ਆਪਣੀ ਇਨਪੈਨਲਮੈਂਟ ਕਰਤੀ ਬੰਦਿਆਂ ਦੀ ਵੀ ਇਹਨਾਂ ਇਹਨਾਂ ਤੋਂ ਲੈ ਲਓ, ਪਰ ਉਹ ਇਨਪੈਨਲਮੈਂਟ ਜਿਹਦੀ ਕੀਤੀ ਹੈ, ਉਹਦਾ ਮਾਲ ਪਾਸ ਕਰਨਾ ਗਵਰਨਮੈਂਟ ਆਫ ਇੰਡੀਆ ਨੇ। ਉਹ ਜਿਹੜੀ ਸਪਲਾਈ ਹੈ, ਉਹ ਇੰਨੀ ਘੱਟ ਹੈ ਕਿ ਉਹ ਇੱਕ ਪਰਸੈਂਟ ਹੈ ਜੇ ਸੌ ਪਰਸੈਂਟ ਚਾਹੀਦੀ ਹੈ। ਸੋ ਉਹਦੇ 'ਚ ਅਗਰ ਕੋਈ ਐਫ ਆਰ ਕੇ ਯੂਨਿਟ ਵਾਲਾ ਮਾਲ ਦੇ ਵੀ ਰਿਹਾ, ਤਾਂ ਉਹ ਜਿਹੜਾ ਹੈਗਾ ਬਹੁਤ ਜ਼ਿਆਦਾ ਐਕਸਟਰਾ ਪੰਦਰਾਂ ਵੀਹ ਰੁਪਏ ਕਿਲੋ ਦੇ ਪੈਸੇ ਐਕਸਟਰਾ ਮੰਗ ਕੇ ਪੈਸੇ ਦੇ ਰਿਹਾ। ਸੋ ਇੰਡਸਟਰੀ ਇਸ ਉਹਦੇ ਤੋਂ ਬਹੁਤ ਦੁਖੀ ਸੀ। ਅੱਜ ਮੈਂ ਇੱਥੇ ਮੀਟਿੰਗ ਰੱਖ ਕੇ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਇਹਨਾਂ ਨੇ ਸਾਡਾ ਇਹ ਮਸਲੇ ਦੋਨੇ, ਫੋਰਟੀਫਾਈਡ ਰਾਈਸ ਸਰਕਾਰ ਲਵੇ, ਅਸੀਂ ਪੈਸੇ ਜਮ੍ਹਾਂ ਕਰਾਉਣ ਨੂੰ ਤਿਆਰ ਆ, ਪਰ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਵੀ ਸਾਨੂੰ ਕੁਛ ਨਾ ਹੋਵੇ, ਅਸੀਂ ਕਿਤੇ ਨਾ ਇੰਟਰਵੀਨ ਕਰੀਏ, ਕਿਉਂਕਿ ਪੰਜਾਬ ਸਰਕਾਰ ਨੇ ਪਹਿਲਾਂ ਵੀ ਸਾਨੂੰ ਜਦੋਂ ਜੀ ਐਸ ਟੀ ਸੀ ਅਠਾਰਾਂ ਪਰਸੈਂਟ ਇਹਦੇ ਫੋਰਟੀਫਾਈਡ ਰਾਈਸ ਤੇ, ਸਾਡੀ ਪੰਜਾਬ ਸਰਕਾਰ ਨੇ ਅਠਾਰਾਂ ਲੈ ਲਿਆ, ਜਦੋਂ ਕਿ ਹਰਿਆਣੇ ਦੇ ਵਿੱਚ ਉਹਨਾਂ ਨੇ ਪੰਜ ਲਿੱਤਾ। ਸਾਡੇ ਅਫਸਰ ਇੱਥੇ ਕੋਈ ਹੱਥ ਨਹੀਂ ਲਾਉਣਾ ਚਾਹੁੰਦੇ, ਆਪਣੇ ਆਪ ਨੂੰ ਡਰਦੇ ਨੇ। ਸੋ ਦੂਜੀ ਗੱਲ ਇਹ ਹੈ ਵੀ ਏਜੀਏ ਮਸ਼ੀਨਾਂ ਦਾ ਮਸਲਾ ਅਸੀਂ ਵੀ ਇਹਨਾਂ ਦੇ ਨੋਟਿਸ ਲਿਆਂਦਾ ਸਰਕਾਰ ਦੇ ਕਿ ਜਿਹੜਾ ਦਸ ਪਰਸੈਂਟ ਚਾਵਲ ਲੱਗਣਾ, ਇਹ ਇੰਪਰੂਵਡ ਰਾਈਸ ਹੈ ਦਸ ਪਰਸੈਂਟ ਰੋਕਣ ਵਾਲਾ, ਔਰ ਇਹਨੂੰ ਏਜੀਏ ਮਸ਼ੀਨਾਂ ਨਾਲ ਦੇਖਿਆ ਜਾਵੇ। ਪਰੰਤੂ ਸਰਹੰਦ ਸੈਂਟਰ ਦੇ ਉੱਤੇ ਏਜੀਏ ਮਸ਼ੀਨ ਪਈ ਹੈ, ਮਗਰ ਉਹਨੂੰ ਦੇਖਣ ਨੂੰ ਕੋਈ ਤਿਆਰ ਨਹੀਂ ਹੈ। ਸੋ ਇਹ ਕਰਪਸ਼ਨ ਦਾ ਨੰਗਾ ਚਿੱਟਾ ਡਾਂਸ ਹੈ ਜਿਹੜਾ ਚੱਲਣਾ ਜਾ ਰਿਹਾ, ਔਰ ਜਿਹੜੀ ਇਹ ਐਫ ਆਰ ਕੇ ਦੀ ਸਪਲਾਈ ਹੈ, ਬੜੀ ਬੁਰੀ ਤਰ੍ਹਾਂ ਜਿਹੜੀ ਹੈਗੀ ਹੈ ਤੋਂ ਬੰਦੇ ਪੀੜਤ ਨੇ। ਸੋ ਇਸ ਕਰਕੇ ਅਸੀਂ ਅੱਜ ਆਏ ਹਾਂ ਔਰ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇੰਡੀਆ ਲੈਵਲ ਤੇ ਵੀ ਲੜਾਈ ਨੂੰ ਲੈ ਕੇ ਜਾਵਾਂਗੇ ਔਰ ਪੰਜਾਬ ਦੇ ਵਿੱਚ ਰੀਸੈਂਟਲੀ ਜਨਰਲ ਹਾਊਸ ਦੀ ਮੀਟਿੰਗ ਬੁਲਾ ਕੇ ਫੈਸਲਾ ਕੀਤਾ ਜਾਊਗਾ। ਔਰ ਜੇਕਰ ਪੰਜ ਸੱਤ ਦਿਨਾਂ ਦੇ ਵਿੱਚ, ਮੈਂ ਕਹਿੰਦਾ ਪੰਜ ਦਿਨਾਂ 'ਚ, ਛੇ ਦਿਨਾਂ ਦੇ ਵਿੱਚ ਵਿੱਚ ਜੇਕਰ ਇਹ ਨਾ ਸੂਤ ਹੋਇਆ ਸਾਡਾ ਕੰਮ, ਤਾਂ ਜਨਰਲ ਹਾਊਸ ਦੀ ਮੀਟਿੰਗ ਅਸੀਂ ਪਲਾਨ ਕਰ ਲੈਣੀ ਹੈ। ਜਨਰਲ ਹਾਊਸ ਦੀ ਮੀਟਿੰਗ ਰੱਖ ਕੇ ਇਹ ਦੋਨੇ ਮੁੱਦਿਆਂ ਦੇ ਉੱਤੇ ਜੋ ਉੱਥੇ ਹੋਏਗਾ, ਅਗਲਾ ਸੰਘਰਸ਼ ਅਸੀਂ ਜਾਰੀ ਕਰ ਦੇਣਾ ਔਰ ਉਹਦੇ 'ਚ ਜਿਵੇਂ ਮੇਰੀ ਐਸੋਸੀਏਸ਼ਨ ਦੇ ਨੁਮਾਇੰਦੇ ਕਹਿਣਗੇ, ਇਹਦਾ ਅਸੀਂ ਮੁਕੰਮਲ ਬਾਈਕਾਟ ਕਰ ਦਾਂਗੇ। ਔਰ ਜਿੰਨਾ ਚਿਰ ਸਰਕਾਰ ਨੂੰ ਚਾਹੀਦਾ ਕਿ ਉਹ ਕਸਟਮ ਮਿਲਡ ਰਾਈਸ ਕੇਂਦਰ ਤੋਂ ਲਵੇ, ਜੇ ਐਫ ਆਰ ਕੇ ਫੇਲ ਚ ਸਪਲਾਈ ਚ ਫੇਲ ਨੇ, custom milled rice C M R rice ਇਹ ਹੁੰਦਾ ਵੀ ਉਹਦੇ ਚ ਐਫ ਆਰ ਕੇ ਨਹੀਂ ਪੈਣਾ ਹੁੰਦਾ।
ਔਰ ਦਸ ਪਰਸੈਂਟ ਜਿਹੜਾ ਚਾਵਲ ਹੈ ਉਹ ਮਸ਼ੀਨਾਂ ਰਾਹੀਂ ਦੇਖੇ, ਵਰਨਾ ਪੰਜਾਬ ਸਰਕਾਰ ਦੀ ਮਿਲਿੰਗ ਹੈ ਜਿਹੜੀ ਉਹ ਬਿਲਕੁਲ ਨਹੀਂ ਹੋਣੀ। ਪੰਜਾਬ ਸਰਕਾਰ ਨੂੰ ਐਕਟਿਵ ਹੋ ਕੇ ਕੰਮ ਕਰਨਾ ਪਊਗਾ, ਕੇਂਦਰ ਦੇ ਨਾਲ ਬਿਲਕੁਲ ਲੜਾਈ ਲੜਨੀ ਪੈਣੀ ਹੈ, ਜਿਹਦੇ 'ਚ ਐਸੋਸੀਏਸ਼ਨ ਉਹਨਾਂ ਦਾ ਸਾਥ ਦੇਊਗੀ ਤੇ ਪੰਜਾਬ ਸਰਕਾਰ ਨੂੰ ਇਹ ਨਹੀਂ ਹੈਗਾ ਕਿ ਬੈਠ ਕੇ ਦੇਖੀ ਜਾਣਗੇ ਵੀ ਕੀ ਹੋ ਰਿਹਾ।
ਸਰਕਾਰ ਨਾਲ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕਾਰਨ ਇੱਕ
ਸਰਕਾਰ ਨੂੰ ਜੀ ਅਸੀਂ ਮਤਲਬ ਪਿੱਛੇ ਵੀ ਸੈਕਟਰੀ ਫੂਡ ਦੇ ਨਾਲ ਮੀਟਿੰਗ ਰੱਖੀ, ਐਫ ਆਰ ਕੇ ਦੇ ਇਸ਼ੂ ਦੇ ਉੱਤੇ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਅਸੀਂ ਪੋਰਟਲ ਬਣਾ ਦਿਆਂਗੇ ਵੀ ਜਿਹੜਾ ਬੰਦਾ ਪਹਿਲਾਂ ਅਪਲਾਈ ਕਰੂ ਉਹਨੂੰ ਮਿਲ ਜਾਣਗੇ, ਪਰ ਸਪਲਾਈ ਉਹ ਬੜੀ ਘੱਟ ਹੈ। ਆਪਾਂ ਮਤਲਬ ਇੱਕ ਤਾਂ ਹੁੰਦਾ ਨਾ ਵੀ ਮਾਲ ਜਿੰਨਾ ਸਾਨੂੰ ਚਾਹੀਦਾ, ਹਾਲੇ ਤਾਂ ਇੱਕ ਪਰਸੈਂਟ ਮਾਲ ਤਿਆਰ ਹੋ ਰਿਹਾ। ਅੱਜ ਮਹੀਨਾ ਕਿਹੜਾ ਆ ਗਿਆ? ਦਸੰਬਰ ਜੀ। ਸੋ ਜਿਹੜੀ ਇਹ ਲੇਟ ਜਿਹੜੀ ਹੋ ਰਹੀ ਹੈ, ਡਿਲੇ ਹੋ ਰਹੀ ਹੈ ਮਿਲਿੰਗ ਦੇ ਵਿੱਚ, ਇਹ ਸਾਡੇ ਵਾਸਤੇ ਇੰਡਸਟਰੀ ਵਾਸਤੇ ਹਾਰਮਫੁਲ ਹੈ। ਤਿੰਨ ਤਿੰਨ ਮਹੀਨੇ ਦੀਆਂ ਸਾਡੀਆਂ ਲੇਬਰਾਂ ਪੈ ਗਈਆਂ। ਸਰਕਾਰ ਦੇ ਮਤਲਬ ਕਿਸੇ ਦੇ ਕੋਈ ਜੂੰ ਨਹੀਂ ਕੰਨ ਤੇ ਰੈਂਗਦੀ ਵੀ ਇਹ ਸ਼ੈਲਰ ਵਾਲੇ ਭੜਕਦੇ ਫਿਰਦੇ ਨੇ, ਇਹਦਾ ਕੀ ਕਰੀਏ। ਹਰ ਬੰਦਾ ਆਪਣੇ ਆਪ ਨੂੰ ਸੇਵ ਕਰਦਾ। ਐਫ ਸੀ ਤੋਂ ਡਰਦੇ ਨੇ। ਐਫ ਸੀ ਆਈ ਤੋਂ ਜਿਹੜਾ ਵੀ ਹੈ ਪੰਜਾਬ ਸਰਕਾਰ ਦਾ ਅਧਿਕਾਰੀ ਥੱਲੇ ਵਾਲੇ ਅਧਿਕਾਰੀਆਂ ਤੋਂ ਡਰੀ ਜਾਂਦੇ ਨੇ ਐਫ ਸੀ ਆਈ ਤੋਂ। ਸੋ ਇਹ ਸਾਨੂੰ ਲੱਗਦਾ ਕਿ ਸਾਨੂੰ ਇਹ ਗੱਲ ਜਿਹੜਾ ਹੈ ਇਹਦੇ ਤੇ ਜ਼ੋਰ ਨਾਲ ਅਸੀਂ ਲੜਾਈ ਲੜਾਂਗੇ। ਮੈਂ ਇਹਨੂੰ ਨੈਸ਼ਨਲ ਲੈਵਲ ਤੇ ਕਰਾਂਗੇ, ਕਿਉਂਕਿ ਜਿਹੜੀ ਇਹ ਹੈ ਆਟੋਮੈਟਿਕ ਗ੍ਰੇਨ ਅਨਾਲਾਈਜ਼ਰ, ਇਹ ਸਾਡੇ ਮਾਨਨੀय ਜਿਹੜੇ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਡਿਜੀਟਲ ਇੰਡੀਆ ਹੈ ਪ੍ਰੋਗਰਾਮ ਆ, ਉਹਦੇ ਤਹਿਤ ਫੇਸਲੈਸ ਪਾਲਿਸੀ ਬਣਾਈ ਗਈ ਸੀ ਕਿ ਕਰਪਸ਼ਨ ਨੂੰ ਖਤਮ ਕਰਨਾ, ਪਰ ਐਫ ਸੀ ਦੇ ਵਿੱਚ ਕਰਪਸ਼ਨ ਨੂੰ ਖਤਮ ਕਰਨਾ ਉਹਨਾਂ ਦੇ ਹਾਜ਼ਮ ਨਹੀਂ ਆ ਰਹੀ ਸੀ, ਤੋਂ ਇਹ ਕਾਫੀ ਘੱਟ ਹੋਈ ਹੈ। ਸੋ ਉਹਦੇ ਵਾਸਤੇ ਅਸੀਂ ਇਹ ਅਗਲੀ ਲੜਾਈ ਲੜਨ ਵਾਸਤੇ ਤਿਆਰੀ ਕਰ ਰਹੇ ਹਾਂ। ਜੇਕਰ ਇਹਨਾਂ ਨੇ ਨਾ ਕੀਤਾ ਤਾਂ ਸਾਡੀ ਇਹ ਲੜਾਈ ਮਤਲਬ ਅਸੀਂ ਨੈਸ਼ਨਲ ਲੈਵਲ ਤੇ ਵੀ ਲੈ ਕੇ ਜਾਵਾਂਗੇ।
ਤੁਸੀਂ ਕੀ ਸਮਝਦੇ ਹੋ ਵੀ ਇਹ ਭ੍ਰਿਸ਼ਟਾਚਾਰ ਮ, ਮਜਬੂਰ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਨੰਗਾ ਚਿੱਟਾ ਡਾਂਸ ਹੈ ਜੀ। ਸਾਨੂੰ ਮੈਂ ਅਸੀਂ ਕਹਿੰਦੇ ਵੀ ਸਾਨੂੰ ਦੱਸੋ, ਜਦੋਂ ਇੱਕ ਏਜੀ ਮਸ਼ੀਨ ਨਾਲ ਲੱਗਿਆ ਚੌਲ, ਅਸੀਂ ਕਹਿੰਦੇ ਸਾਨੂੰ ਕਰਪਸ਼ਨ ਬਚ ਗਈ, ਕੰਜ਼ਿਊਮਰ ਖਾਣ ਵਾਲੇ ਨੂੰ ਕੋਈ ਕੰਪਲੇਂਟ ਨਹੀਂ ਹੈ ਜੀ, ਤੇ ਦਰਦ ਕਿਹਦੇ ਹੋ ਰਿਹਾ? ਦਰਦ ਐਫਸੀ ਦੇ ਸਟਾਫ ਦੇ ਹੋ ਰਿਹਾ ਤੇ ਨਾਲ ਮਿਲ ਕੇ ਮਿਨਿਸਟਰੀ ਦੇ ਬੰਦੇ। ਜਿਹੜੀ ਮਿਨਿਸਟਰੀ ਅੱਗੇ ਬਚਾਉਂਦੀ ਹੁੰਦੀ ਹੈ, ਮਿਨਿਸਟਰੀ ਦੇ ਬੰਦੇ ਵਿੱਚ ਸਾਡੇ ਪਾਰਟੀ ਕੋਲ ਜਿਹੜੇ ਟੈਕਨੀਕਲ ਬੰਦੇ ਨੇ, ਉਹਨਾਂ ਨੇ ਮਿਲ ਕੇ ਇੱਕ ਚਾਲ ਚੱਲ ਲਈ ਹੈ ਕਿ ਆਪਾਂ ਲੁੱਟਣਾ ਕਿਵੇਂ ਹੈ। ਉਹ ਇਸ ਕਰਕੇ ਉਹ ਚਾਲ ਦਾ ਇੱਕ ਹਿੱਸਾ ਇਹ ਇਹ ਰਲ ਕੇ ਲੁੱਟਣਾ ਚਾਹੁੰਦੇ ਨੇ ਇੰਡਸਟਰੀ ਨੂੰ, ਤੇ ਇਹਨਾਂ ਨੂੰ ਚਾਵਲ ਦੀ ਲੋੜ ਨਹੀਂ ਹੈਗਾ। ਪਰ ਮੈਂ ਨਹੀਂ, ਅਸੀਂ ਇਹ ਇੰਡਸਟਰੀ ਨੂੰ ਲੁੱਟਣ ਨਹੀਂ ਦਿਆਂਗੇ, ਕਿਉਂਕਿ ਇੰਡਸਟਰੀ ਨੂੰ ਇਸ ਤਰੀਕੇ ਨਾਲ ਜਿਹੜੀ ਅਸੀਂ ਬੜੀ ਫਲੋਰਿਸ਼ ਕੀਤੀ ਹੈ, ਜੇ ਇਸ ਤਰੀਕੇ ਨਾਲ ਚੱਲਦੀ ਰਹੀ ਤਾਂ ਸਾਡਾ ਦਿਨ ਦੂਰ ਨਹੀਂ ਹੋਇਆ ਕਿ ਇੰਡਸਟਰੀ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਜਾਏਗੀ।
ਇਹ ਸਟੇਟ ਪੰਜਾਬ ਦੀ ਗੱਲ ਹੈ ਕਿ ਨੈ- ਅਹ ਕੇਂਦਰ ਦੀ ਇਸ ਗੱਲ?
ਇਹ ਅੱਜ ਦੀ ਪੰਜਾਬ ਦੀ ਗੱਲ ਹੈ ਤੇ ਅਸੀਂ ਕੇਂਦਰ ਵਾਸਤੇ ਮਤਲਬ ਜਿਹੜੀ ਮੀਟਿੰਗ ਹੈ ਮੰਗਲਵਾਰ, ਟਿਊਜ਼ਡੇ, ਆਉਣ ਵਾਲੇ ਮੰਗਲਵਾਰ ਨੂੰ ਅਸੀਂ ਦਿੱਲੀ 'ਚ ਰੱਖ ਰਹੇ ਹਾਂ। ਤੇ ਇਹ ਮੈਂ ਅੱਜ ਪੰਜਾਬ ਵੱਲੋਂ ਮੈਸੇਜ ਦੇ ਰਿਹਾ ਕਿ ਹਾਂ, ਇਹ ਕੰਮ ਜਿਹੜਾ ਅਸੀਂ ਸਟਾਰਟ ਕਰਤਾ, ਤੇ ਤਾਂ ਕਿ ਪੰਜਾਬ ਸਰਕਾਰ ਅਵੇਅਰ ਹੋ ਕੇ ਸਾਨੂੰ ਕਸਟਮ ਬਿਲਡਿੰਗ ਰਾਈਸ ਦੀ ਉਹਦੇ ਵਾਸਤੇ ਲੈ ਕੇ ਦੇਵੇ। ਜਿੰਨਾ ਚਿਰ ਸਪਲਾਈ ਨਹੀਂ ਪੂਰੀ ਹੁੰਦੀ, ਅਸੀਂ ਸਾਰੇ ਆਰਡਰ ਪਾਵਾਂਗੇ ਤੇ ਪੰਜਾਬ ਸਰਕਾਰ ਇਮੀਡੀਏਟਲੀ ਸਾਡਾ ਸੀਐਮਆਰ ਲਵਾਏਗੀ, ਪਰ ਲਵਾਏਗੀ ਮਸ਼ੀਨਾਂ ਦੇ ਨਾਲ। ਜੇ ਉਹਨਾਂ ਨੇ ਕਿ ਆਨਾਕਾਨੀ ਕੀਤੀ ਮਸ਼ੀਨਾਂ ਦੀ, ਫਿਰ ਅਸੀਂ ਸੀਐਮਆਰ ਵੀ ਨਹੀਂ ਲਾਵਾਂਗੇ। ਇਹ ਸਾਡਾ ਮੁੱਦਾ ਹੈ ਜੀ।